ਨੇਰੀ ਠਾ ਰੱਖੀ ਅਰਮਾਨ ਗਾਰਮੈਂਟ ਵਾਲੇ ਨੇ। ਇੱਥੇ ਹੋਲਸੇਲ 'ਚ ਕੱਪੜਾ ਮਿਲਦਾ। ਕੱਪੜੇ ਦਾ ਰੇਟ ਜਾਣ ਕੇ ਹੈਰਾਨ ਹੋ ਜਾਓਗੇ, ਸਿਰਫ 10 ਰੁਪਏ, 15 ਰੁਪਏ। ਆ ਸਾਰੇ ਕੱਪੜੇ ਤੁਹਾਨੂੰ ਇੰਨੇ ਸਸਤੇ ਮਿਲ ਜਾਣਗੇ ਜਿੰਨੇ ਤੁਸੀਂ ਸੋਚੇ ਵੀ ਨਹੀਂ ਹੋਣੇ। ਇੱਥੇ ਤੁਹਾਨੂੰ ਲੇਡੀਜ਼ ਦੇ ਫਰੋਕ ਸੂਟ ਗਰਮ ਵਾਲੇ ਮਿਲ ਜਾਣਗੇ ਸਿਰਫ 165 ਰੁਪਏ ਦੇ ਵਿੱਚ। ਇੰਨੇ ਸਸਤੇ ਗਰਮ ਸੂਟ ਆ, ਤੁਸੀਂ ਹੋਲਸੇਲ ਮਾਰਕੀਟ ਵਿੱਚ ਤੁਹਾਨੂੰ ਮਿਲ ਜਾਣਗੇ। ਆਹ ਦੇਖ ਲਓ ਕਿੰਨੀ ਸੋਹਣੀ ਲੇਡੀਜ਼ ਕੋਟੀ ਹੈ, ਇਹਦਾ ਰੇਟ ਸੋਚ ਸਕਦੇ ਹੋ ਕੀ ਹੈ? ਸਿਰਫ 125 ਰੁਪਏ ਤੋਂ ਸਟਾਰਟ, 125 ਰੁਪਏ, 140 ਰੁਪਏ। ਆਹ ਸਾਈਜ਼ ਮਾਰਕੀਟ ਚੋਂ ਲੈਣ ਜਾਓਗੇ 700 800 ਤੋਂ ਘੱਟ ਨਹੀਂ ਮਿਲਣਾ, ਸਿਰਫ 125 ਰੁਪਏ ਦਾ ਮਿਲ ਰਿਹਾ ਹੈ। ਜੇ ਤੁਸੀਂ ਲੈਣਾ ਚਾਹੁੰਦੇ ਹੋ ਲੇਡੀਜ਼ ਸਟਾਲ, ਤੁਸੀਂ ਸਾਈਜ਼ ਦੇਖ ਲਓ, ਕਲਰ ਦੇਖ ਲਓ, ਸਿਰਫ 65 ਰੁਪਏ ਤੋਂ ਸਟਾਰਟ ਹੈ। ਆਹ ਲੇਡੀ ਸਟਾਲ ਜਿਹੜਾ ਤੁਹਾਨੂੰ ਮਾਰਕੀਟ 'ਚ 400 500 ਰੁਪਏ ਦਾ ਮਿਲਦਾ। ਇੱਕ ਸਪੈਸ਼ਲ ਆਫਰ, ਜੇ ਤੁਸੀਂ ਕਰਦੇ ਹੋ ਸਾਡੀ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਤਾਂ ਪਹਿਲੇ 10 ਬੰਦਿਆਂ ਨੂੰ ਆਹ ਵਾਲਾ ਟਰੈਕ ਸੂਟ ਬਿਲਕੁਲ ਫ੍ਰੀ ਮਿਲੇਗਾ। ਆਹ ਦੇਖ ਸਕਦੇ ਹੋ ਬੱਚਿਆਂ ਦਾ ਕਿੰਨਾ ਮਖਮਲੀ ਸੂਟ ਹੈ ਤੇ ਸਾਈਜ਼ ਦੇਖ ਲਓ ਕਿੰਨਾ ਵਧੀਆ ਹੈ। ਪਜਾਮੀ ਨਾਲ ਮਿਲੇਗੀ। ਇਹ ਤੁਹਾਨੂੰ ਸਿਰਫ 120 ਰੁਪਏ ਦਾ ਮਿਲ ਜਾਣਾ ਹੈ। 120 ਰੁਪਏ 'ਚ ਇੰਨਾ ਵਧੀਆ ਸੂਟ ਮਾਰਕੀਟ 'ਚ 400 500 ਰੁਪਏ ਦਾ ਮਿਲਣਾ, ਜਿਹੜਾ ਤੁਹਾਨੂੰ ਸਿਰਫ 120 ਰੁਪਏ ਦਾ ਮਿਲਣ।